ਅਫਸੋਸ ਆ ਕਿ ਅਸੀਂ ਮਜੀਠੇ ਹਲਕੇ ਦੇ ਬਾਕੀ ਪਿੰਡਾਂ ਵਿੱਚ ਇਲੈਕਸ਼ਨ ਨਹੀਂ ਲੜ। ਹਲਕੇ ਦੇ ਆਪੇ ਬਣੇ ਇੰਚਾਰਜ, ਜਿਨ੍ਹਾਂ ਨੇ ਹਮੇਸ਼ਾ ਕਾਂਗਰਸ ਪਾਰਟੀ ਦੀ ਖਿਲਾਫੀ ਕੀਤੀ, ਹਮੇਸ਼ਾ ਹੀ 2007 ਤੋਂ ਲੈ ਕੇ ਟਿਲ ਅੱਜ ਤੱਕ ਕਾਂਗਰਸ ਪਾਰਟੀ ਦਾ ਨੁਕਸਾਨ ਕੀਤਾ, ਉਸ ਦਾ ਨਾਮ ਹੈ ਭਗਵੰਤ ਪਾਲ ਸੱਚਰ। ਮਜੀਠੇ ਹਲਕੇ ਦੇ ਹਰ ਪਿੰਡ ਵਿੱਚ ਕਾਂਗਰਸ ਪਾਰਟੀ ਦਾ ਵਰਕਰ ਬੜੀ ਚੜ੍ਹਦੀ ਕਲਾ ਵਿੱਚ ਬੈਠਾ ਸੀ, ਤਿਆਰੀ 'ਚ ਬੈਠਾ ਸੀ ਕਿ ਅਸੀਂ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚਾਰੇ ਜ਼ੋਨਾਂ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੱਡੀ ਲੀਡ ਨਾਲ ਜਿਤਾਉਣ ਦਾ ਫੈਸਲਾ ਕਰੀ ਬੈਠੇ ਸੀ, ਪਰ ਅਚਾਨਕ ਬਾਈਕਾਟ ਦਾ ਸੁਨੇਹਾ ਆ ਗਿਆ। ਕਿਉਂ ਕੀਤਾ ਗਿਆ ਵੀਰੋ? ਦੁੱਖ ਆ। ਅੱਜ ਵੀ ਬਿਕਰਮ ਸਿੰਘ ਮਜੀਠੀਆ ਨਾਲ ਯਾਰੀ ਨਿਭਾਈ ਗਈ।
ਅੰਮ੍ਰਿਤਸਰ ਜ਼ਿਲ੍ਹਾ ਪਰਿਸ਼ਦ ਚੋਣਾਂ ਤੋਂ ਕਾਂਗਰਸ ਦਾ ਵਿਰੋਧੀ ਕਦਮ, ਤਿੰਨ ਹਲਕਿਆਂ ਵਿੱਚ ਨਾ ਲੜਨ ਦਾ ਫੈਸਲਾ। ਅੰਮ੍ਰਿਤਸਰ ਵਿੱਚ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦੌਰਾਨ ਕਾਂਗਰਸ ਪਾਰਟੀ ਨੇ ਮੌਜੂਦਾ ਸਰਕਾਰ ਤੇ ਧੱਕੇਸ਼ਾਹੀ ਦੇ ਦੋਸ਼ ਲਗਾਉਂਦਿਆਂ ਵੱਡਾ ਫੈਸਲਾ ਲਿਆ ਹੈ। ਕਾਂਗਰਸ ਪਾਰਟੀ ਵੱਲੋਂ ਅੰਮ੍ਰਿਤਸਰ ਦੇ ਤਿੰਨ ਹਲਕਿਆਂ ਵਿੱਚ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਨਾ ਲੜਨ ਦਾ ਐਲਾਨ ਕੀਤਾ ਗਿਆ ਹੈ। ਇਸ ਫੈਸਲੇ ਕਾਰਨ ਕਾਂਗਰਸ ਵਰਕਰਾਂ ਅਤੇ ਆਗੂਆਂ ਵਿੱਚ ਭਾਰੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਕਾਂਗਰਸ ਆਗੂਆਂ ਦਾ ਕਹਿਣਾ ਹੈ ਕਿ ਮੌਜੂਦਾ ਸਰਕਾਰ ਦੀ ਧੱਕੇਸ਼ਾਹੀ ਤੇ ਪ੍ਰਸ਼ਾਸਨਿਕ ਦਬਾਅ ਕਾਰਨ ਉਹ ਬਿਨਾਂ ਬੂਥ ਲਗਾਏ ਹੀ ਘਰਾਂ ਵਿੱਚ ਬੈਠ ਕੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਨਤੀਜੇ ਸੁਣਨ ਲਈ ਮਜਬੂਰ ਹੋ ਗਏ ਹਨ, ਜੋ ਲੋਕਤੰਤਰ ਲਈ ਗੰਭੀਰ ਚਿੰਤਾ ਦਾ ਵਿਸ਼ਾ ਹੈ। ਇਸ ਮੌਕੇ ਮਜੀਠਾ ਹਲਕਾ ਤੋਂ ਸੀਨੀਅਰ ਕਾਂਗਰਸੀ ਆਗੂ ਪਰਮਜੀਤ ਸਿੰਘ ਪੰਮਾ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਸ ਵਾਰ ਉਹਨਾਂ ਵਿੱਚ ਅਤੇ ਪਾਰਟੀ ਵਰਕਰਾਂ ਵਿੱਚ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ ਕਾਫੀ ਉਤਸ਼ਾਹ ਸੀ। ਉਹਨਾਂ ਨੇ ਕਿਹਾ ਕਿ ਯੋਜਨਾ ਮੁਤਾਬਿਕ ਵਰਕਰਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ 14 ਤਰੀਕ ਨੂੰ ਕਾਂਗਰਸ ਪਾਰਟੀ ਦੇ ਹੱਕ ਵਿੱਚ ਵੋਟ ਪਾਉਣ ਲਈ ਲਾਮਬੰਦ ਕੀਤਾ ਗਿਆ ਸੀ, ਪਰ ਮੌਜੂਦਾ ਹਲਕਿਆਂ ਕਾਰਨ ਇਹ ਸਭ ਸੰਭਵ ਨਹੀਂ ਹੋ ਸਕਿਆ। ਪਰਮਜੀਤ ਸਿੰਘ ਪੰਮਾ ਨੇ ਕਿਹਾ ਕਿ ਉਹ ਇਸ ਫੈਸਲੇ ਤੋਂ ਕਾਫੀ ਦੁਖੀ ਹਨ ਅਤੇ ਉਹਨਾਂ ਵੱਲੋਂ ਮਜੀਠਾ ਹਲਕੇ ਵਿੱਚ ਚੋਣਾਂ ਦੇ ਬਾਈਕਾਟ ਨੂੰ ਲੈ ਕੇ ਆਪਣੀ ਪ੍ਰਤੀਕਿਰਿਆ ਜਾਰੀ ਕੀਤੀ ਗਈ ਹੈ। ਉਹਨਾਂ ਨੇ ਸਵਾਲ ਉਠਾਉਂਦਿਆਂ ਇਹ ਵੀ ਕਿਹਾ, ਆਖਿਰ 'ਚ ਕਿ ਇਹ ਸਾਰੀ ਸਥਿਤੀ ਕਿਉਂ ਬਣੀ, ਚੋਣਾਂ ਦਾ ਬਾਈਕਾਟ ਕਿਉਂ ਕਰਨਾ ਪਿਆ ਅਤੇ ਇਸ ਦੇ ਪਿੱਛੇ ਕਿਸ ਦੀ ਸਾਜ਼ਿਸ਼ ਹੈ, ਇਹ ਸਭ ਗੱਲਾਂ ਜਨਤਾ ਸਾਹਮਣੇ ਆਉਣੀਆਂ ਚਾਹੀਦੀਆਂ ਨੇ। ਕਾਂਗਰਸ ਪਾਰਟੀ ਨੇ ਸਪਸ਼ਟ ਕੀਤਾ ਕਿ ਉਹ ਲੋਕਤੰਤਰ ਅਤੇ ਨਵੀਆਂ ਨੀਤੀਆਂ ਨਾਲ ਆਪਣੀ ਲੜਾਈ ਜਾਰੀ ਰੱਖਣਗੇ ਅਤੇ ਮੌਜੂਦਾ ਸਰਕਾਰ ਦੀਆਂ ਕਥਿਤ ਗਲਤ ਨੀਤੀਆਂ ਨੂੰ ਬੇਨਕਾਬ ਕਰਨਗੇ।
ਮੈਂ ਪਰਮਜੀਤ ਸਿੰਘ ਪੰਮਾ, ਪ੍ਰਧਾਨ ਮਜੀਠਾ। ਅੱਜ ਜੋ ਉਤਸ਼ਾਹ ਮਜੀਠਾ ਹਲਕਾ ਦੇ 9-10 ਪਿੰਡਾਂ ਦੇ ਲੋਕਾਂ ਦਾ ਇਕੱਠ ਸਾਡੇ ਵੀਰ ਸਾਬਕਾ ਸਰਪੰਚ ਸਰਦਾਰ ਬਲਜੀਤ ਸਿੰਘ ਸਰਾਂ ਦੇ ਗ੍ਰਹਿ ਵਿਖੇ ਸਾਡੇ ਵੱਡੇ ਭਰਾ ਮਾਰਕੀਟ ਕਮੇਟੀ ਮਹਿਤਾ ਦੇ ਸਾਬਕਾ ਚੇਅਰਮੈਨ ਸਰਦਾਰ ਮੋਹਨ ਸਿੰਘ ਜੀ ਨਿੱਬਰਵਿੰਡ ਜੀ ਦੀ ਅਗਵਾਈ ਦੇ ਵਿੱਚ ਹੋਇਆ, ਤੇ ਜੋ ਉਤਸ਼ਾਹ ਸਾਡੇ ਭੈਣ ਭਰਾਵਾਂ, ਸਾਡੀਆਂ ਮਾਤਾਵਾਂ ਭੈਣਾਂ ਨੇ ਦਿਖਾਇਆ, ਕਾਬਲੇ ਤਾਰੀਫ ਸੀ।
ਇਹ ਅੱਜ ਦਾ ਇਕੱਠ ਇਹ ਗੱਲ ਦਰਸਾਉਂਦਾ ਸੀਗਾ ਕਿ ਹਲਕਾ ਮਜੀਠਾ ਦੇ 9-10 ਪਿੰਡਾਂ ਵਿੱਚੋਂ ਜ਼ਿਲ੍ਹਾ ਪ੍ਰੀਸ਼ਦ ਮਹਿਤਾ ਜ਼ੋਨ ਦੇ ਉਮੀਦਵਾਰ ਸਰਦਾਰ ਜਸਵੰਤ ਸਿੰਘ ਬੱਬੂ ਜੀ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਨਗੇ। ਪਰ ਅਫਸੋਸ ਆ ਕਿ ਅਸੀਂ ਮਜੀਠੇ ਹਲਕੇ ਦੇ ਬਾਕੀ ਪਿੰਡਾਂ ਵਿੱਚ ਇਲੈਕਸ਼ਨ ਨਹੀਂ ਲੜ ਰਹੇ। ਸਾਡੇ ਹਲਕੇ ਦੇ ਆਪੇ ਬਣੇ ਇੰਚਾਰਜ, ਜਿਨ੍ਹਾਂ ਨੇ ਹਮੇਸ਼ਾ ਕਾਂਗਰਸ ਪਾਰਟੀ ਦੀ ਖਿਲਾਫੀ ਕੀਤੀ, ਹਮੇਸ਼ਾ ਹੀ 2007 ਤੋਂ ਲੈ ਕੇ ਟਿਲ ਅੱਜ ਤੱਕ ਕਾਂਗਰਸ ਪਾਰਟੀ ਦਾ ਨੁਕਸਾਨ ਕੀਤਾ, ਉਸ ਦਾ ਨਾਮ ਹੈ ਭਗਵੰਤ ਪਾਲ ਸੱਚਰ। ਵੀਰੋ, ਦੁੱਖ ਹੋਇਆ ਜਿਵੇਂ ਅਸੀਂ ਅੱਜ ਭੈਣ ਭਰਾਵਾਂ ਦਾ ਉਤਸ਼ਾਹ ਵੇਖਿਆ। ਪਿਛਲੇ ਲਗਭਗ ਇੱਕ ਹਫ਼ਤੇ ਤੋਂ ਅਸੀਂ ਮਜੀਠਾ ਹਲਕਾ ਤੇ ਪਿੰਡਾਂ ਵਿੱਚ ਜਾ ਰਹੇ ਹਾਂ। ਜੋ ਰੋਸ ਕਾਂਗਰਸ ਪਾਰਟੀ ਦੇ ਸਨਮਾਨਯੋਗ ਸਤਿਕਾਰਯੋਗ ਵਰਕਰਾਂ ਵੱਲੋਂ ਸਾਨੂੰ ਦੱਸਿਆ ਦਿਖਾਇਆ ਗਿਆ, ਉਹ ਤੁਹਾਡੇ ਕੋਲ ਲਫ਼ਜ਼ਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ।
ਕੀ ਲੱਗਦਾ, ਮਜੀਠੇ ਹਲਕੇ ਵਿੱਚ ਤੁਸੀਂ ਬਾਈਕਾਟ ਕੀਤਾ, ਇੱਥੇ ਪ੍ਰਚਾਰ ਕਰ ਰਹੇ ਹੋ, ਅਗਰ ਉੱਥੇ ਵੀ ਅੱਜ ਬਾਈਕਾਟ ਨਾ ਹੁੰਦਾ ਤਾਂ ਕੀ ਤੁਸੀਂ ਪ੍ਰਚਾਰ ਉੱਥੇ ਕਰਦੇ?
ਬਿਲਕੁਲ, ਮਜੀਠੇ ਹਲਕੇ ਤੇ ਹਰ ਪਿੰਡ ਵਿੱਚ ਕਾਂਗਰਸ ਪਾਰਟੀ ਦਾ ਵਰਕਰ ਬੜੀ ਚੜ੍ਹਦੀ ਕਲਾ ਵਿੱਚ ਬੈਠਾ ਸੀ, ਤਿਆਰੀ 'ਚ ਬੈਠਾ ਸੀ ਕਿ ਅਸੀਂ ਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚਾਰੇ ਜ਼ੋਨਾਂ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਵੱਡੀ ਲੀਡ ਨਾਲ ਜਿਤਾਉਣ ਦਾ ਫੈਸਲਾ ਕਰੀ ਬੈਠੇ ਸੀ। ਪਰ ਅਚਾਨਕ ਬਾਈਕਾਟ ਦਾ ਸੁਨੇਹਾ ਆ ਗਿਆ। ਬਾਈਕਾਟ ਕਿਉਂ ਕੀਤਾ ਗਿਆ ਵੀਰੋ? ਦੁੱਖ ਆ। ਅੱਜ ਵੀ ਬਿਕਰਮ ਸਿੰਘ ਮਜੀਠੀਆ ਨਾਲ ਯਾਰੀ ਨਿਭਾਈ ਗਈ। ਸਰਾਸਰ ਉਹ ਤੇ ਉਹਦੇ ਵਰਕਰ ਜਿਹੜੇ ਉਹਦੇ ਨਾਲ ਜੁੜੇ ਨੇ, ਅੱਜ ਵੀ ਉਹ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੇ ਹੱਕ ਵਿੱਚ ਵਰਕਰੀ ਕਰ ਰਹੇ ਆ, ਜਿਸ ਦੇ ਸਾਡੇ ਕੋਲ ਸਬੂਤ ਨੇ। ਅਸੀਂ ਤਾਂ ਹਾਈ ਕਮਾਂਡ ਅੱਗੇ ਆਉਣ ਵਾਲੇ ਸਮੇਂ 'ਚ ਅੱਜ ਵੀ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਅਪੀਲ ਕਰਾਂਗੇ ਕਿ ਇਹੋ ਜਿਹੇ ਅਨਸਰਾਂ ਨੂੰ ਕਾਂਗਰਸ ਪਾਰਟੀ ਵਿੱਚੋਂ ਬਾਹਰ ਕੱਢ ਦਿਓ। ਜੇ 2027 ਦੇ ਵਿੱਚ ਦੁਬਾਰਾ ਆਪਾਂ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਆ ਤੇ ਇਹਨਾਂ ਨੂੰ ਬਾਹਰ ਦਾ ਰਸਤਾ ਵਿਖਾ ਦਿਓ। ਇਹ ਸਲੀਪਰ ਸੈੱਲ ਬੈਠੇ ਨੇ ਦੂਸਰੀਆਂ ਪਾਰਟੀਆਂ ਦੇ। ਸਾਡੇ ਕਾਂਗਰਸ ਪਾਰਟੀ ਦਾ 7 ਤੋਂ ਲੈ ਕੇ ਅੱਜ ਤੱਕ ਜੋ ਨੁਕਸਾਨ ਕੀਤਾ ਵੀਰੋ, ਦੱਸਿਆ ਨਹੀਂ ਜਾ ਸਕਦਾ। ਆ ਮੇਰੇ ਵੀਰ, ਮਜੀਠੇ ਹਲਕੇ ਦੀ ਕਰੀਮ, ਮਜੀਠੇ ਹਲਕੇ ਦੀ ਕਾਂਗਰਸ ਪਾਰਟੀ ਦੀ ਟੀਮ ਉਹ ਖੜੀ ਆ ਜਿਨ੍ਹਾਂ ਨੇ 7 ਤੋਂ ਲੈ ਕੇ 17 ਤੱਕ ਜ਼ਾਲਮ ਮੰਤਰੀ ਬਿਕਰਮ ਮਜੀਠੀਏ ਦਾ ਤਸ਼ੱਦਦ ਸਹਿਆ। 17 ਪਰਚੇ ਸਾਡੇ ਵੱਡੇ ਵੀਰ ਸਰਦਾਰ ਮੋਹਨ ਸਿੰਘ ਨਿੱਬਰਵਿੰਡ ਜੀ ਤੇ ਕਰਵਾਏ। ਅੱਜ ਜਿੰਨੇ ਵੀ ਇੱਥੇ ਖੜੇ ਨੇ, ਸਾਰੇ ਬਿਕਰਮ ਮਜੀਠੀਏ ਤੋਂ ਫੱਟੜ।
ਤੇ ਬਿਕਰਮ ਮਜੀਠੀਏ ਦੇ ਸਲੀਪਰ ਸੈੱਲ ਭਗਵੰਤਪਾਲ ਸੱਚਰ ਤੇ ਅੱਜ ਵੀ ਕ੍ਰੋਧਿਤ ਨੇ। ਕਿਉਂ ਗਲਤ ਫੈਸਲਾ ਲਿਆ? ਕਿਸੇ ਵਰਕਰ ਨਾਲ ਸਲਾਹ ਕੀਤੀ? ਜਿਹੜੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਜਾਂ ਬਲਾਕ ਸੰਮਤੀ ਦੇ ਜ਼ੋਨਾਂ ਵਿੱਚ ਕੈਂਡੀਡੇਟ ਖੜੇ ਸੀ, ਕੀ ਉਹਨਾਂ ਨੂੰ ਪੁੱਛਿਆ ਗਿਆ ਜਾਂ ਹਲਕੇ ਦੇ ਵੋਟਰਾਂ ਨੂੰ ਪੁੱਛਿਆ ਗਿਆ ਕਿ ਮੈਂ ਬਾਈਕਾਟ ਕਰਨ ਜਾ ਰਿਹਾ? ਕਿਉਂ ਕੀਤਾ ਗਿਆ? ਦੁੱਖ ਹੈ ਇਸ ਗੱਲ ਦਾ।
ਲੱਗਦਾ ਨਹੀਂ ਬਾਈਕਾਟ ਕਰਨ ਦੇ ਨਾਲ ਕਿਤੇ ਨਾ ਕਿਤੇ ਮਜੀਠੇ ਹਲਕੇ ਦੇ ਵਿੱਚ ਕਾਂਗਰਸ ਦਾ ਗ੍ਰਾਫ ਹੈ ਉਹ ਡਿੱਗਦਾ ਜਾ ਰਿਹਾ?
ਵੀਰੋ ਡਿੱਗਾ, ਸੱਚੀ ਗੱਲ ਹੈ। ਅੱਜ ਸਾਡੇ ਹਲਕੇ ਦੇ ਜਿਹੜੇ ਵੋਟਰ ਤੇ ਵਰਕਰ ਨੇ, ਜਿਹੜੇ ਸਤਿਕਾਰਯੋਗ ਸਾਡੇ ਸਰਪੰਚ ਪੰਚ ਸਾਹਿਬਾਨ ਨੇ, ਉਹ ਡੋਲ ਗਏ ਕਿ ਕਿਸ ਦੀ ਸਪੋਰਟ ਕਰੀਏ। ਮੈਂ ਤੇ ਵੀਰੋ ਤੁਹਾਡੇ ਮਾਧਿਅਮ ਰਾਹੀਂ ਇੱਕ ਹੀ ਅਪੀਲ ਕਰਨੀ ਚਾਹੁੰਦਾ ਕਿ ਬਿਲਕੁਲ ਭਗਵੰਤਪਾਲ ਸੱਚਰ ਤੇ ਉਹਦੀ ਟੀਮ ਦੇ ਬਹਿਕਾਵੇ ਚ ਨਾ ਆਇਓ, ਪੂਰਨ ਤੌਰ ਤੇ ਜਾਂ ਬਾਈਕਾਟ ਕਰ ਦਿਓ ਬਿਲਕੁਲ।
ਤੇ ਮਜੀਠੇ ਹਲਕੇ ਦੇ ਵਿੱਚ ਭਗਵੰਤਪਾਲ ਸੱਚਰ ਹੋਣਾ ਵੱਲੋਂ ਕੋਈ ਮੀਟਿੰਗ ਕੀਤੀ ਗਈ ਕਿ ਇਸ ਵਾਰ ਅਸੀਂ ਚੋਣਾਂ ਲੜਨ ਜਾ ਰਹੇ ਹਾਂ ਜਾਂ ਬਾਈਕਾਟ ਕਰਨ ਜਾ ਰਹੇ ਹਾਂ?
ਬਿਲਕੁਲ ਕੀਤੀ ਜੀ। ਉੱਥੇ ਸਾਡੇ ਮੌਜੂਦਾ ਐਮਪੀ ਸਰਦਾਰ ਗੁਰਜੀਤ ਸਿੰਘ ਔਜਲਾ ਜੀ ਵੀ ਪਹੁੰਚੇ, ਫੈਸਲਾ ਕੀਤਾ ਗਿਆ। ਚਲੋ ਸਾਨੂੰ ਵੀ ਹਾਈ ਕਮਾਂਡ ਦਾ ਫਰਮਾਨ ਆਇਆ ਕਿ ਹਲਕਾ ਮਜੀਠਾ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ ਰਲ ਮਿਲ ਕੇ ਲੜੋ, ਤੇ ਸਾਡੀ ਟੀਮ ਵੱਲੋਂ ਇੱਕ ਹੀ ਫੈਸਲਾ ਲਿਆ ਗਿਆ ਕਿ ਕਾਂਗਰਸ ਪਾਰਟੀ ਦਾ ਇਲੈਕਸ਼ਨ ਆ, ਕਿਸੇ ਵਿਸ਼ੇਸ਼ ਵਿਅਕਤੀ ਦਾ ਨਹੀਂ ਗਾ। ਬਿਲਕੁਲ ਸਾਰੇ ਕੈਂਡੀਡੇਟ ਇਹਨਾਂ ਵੱਲੋਂ ਖੜੇ ਕੀਤੇ ਗਏ ਤੇ ਆਪੇ ਵਾਪਸ ਲੈ ਗਏ। ਸਾਡੇ ਵੱਲੋਂ ਜਿਹੜੀ ਲਿਸਟ ਭੇਜੀ ਗਈ ਜਾਂ ਸਾਡੇ ਵੱਲੋਂ ਜਿਨ੍ਹਾਂ ਨਾਵਾਂ ਤੇ ਚਰਚਾ ਕੀਤੀ ਗਈ, ਉਸ ਕਿਸੇ ਵੀ ਕੈਂਡੀਡੇਟ ਨੂੰ ਇਹਨਾਂ ਨੇ ਖੜਾ ਕਰਨ ਲਈ ਸਹਿਮਤੀ ਨਾ ਦਿੱਤੀ। ਤੇ ਉਹ ਸਾਫ਼ ਹੀ ਝਲਕਦਾ ਸੀ ਕਿ ਉਹ ਜਦੋਂ ਇਲੈਕਸ਼ਨ ਦਾ ਐਲਾਨ ਹੋਇਆ ਉਦੋਂ ਹੀ ਇਹ ਫੈਸਲਾ ਹੋ ਚੁੱਕਾ ਸੀਗਾ ਕਿ ਮਜੀਠਾ ਹਲਕਾ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਬਾਈਕਾਟ ਕਰਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸਾਬਕਾ ਐਮਐਲਏ ਬਿਕਰਮ ਸਿੰਘ ਮਜੀਠੀਆ ਨੂੰ ਫਾਇਦਾ ਪਹੁੰਚਾਇਆ ਜਾਵੇਗਾ। ਪਰ ਮਜੀਠੇ ਹਲਕੇ ਦੇ ਜਿਹੜੇ ਕਾਂਗਰਸੀ ਵਰਕਰ ਨੇ, ਜਿਹੜੇ ਸਤਿਕਾਰਯੋਗ ਅੱਜ ਵੀ ਡਟ ਕੇ ਖੜੇ ਨੇ, ਉਹ ਕਿਸੇ ਵੀ ਹਾਲਤ ਵਿੱਚ, ਕਿਸੇ ਵੀ ਕੀਮਤ ਵਿੱਚ ਇਹਨਾਂ ਚਾਲਾਂ 'ਚ ਨਹੀਂ ਆਉਣਗੇ।
ਕੀ ਲੱਗਦਾ ਕਾਂਗਰਸ ਨੇ ਬਾਈਕਾਟ ਕਰਤਾ, ਹੁਣ ਜਿਹੜੇ ਕਾਂਗਰਸੀ ਵੋਟਰ ਨੇ ਉਹਨਾਂ ਦੀ ਵੋਟ ਕਿੱਧਰ ਭੁਗਤੇਗੀ?
ਮੇਰੀ ਇੱਕ ਹੀ ਅਪੀਲ ਹੈ ਕਿ ਉਹ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ, ਬਿਲਕੁਲ ਕਿਸੇ ਦੇ ਬਹਿਕਾਵੇ 'ਚ ਆ ਕੇ ਕਿਸੇ ਵਿਅਕਤੀ ਨੂੰ, ਕਿਸੇ ਪਾਰਟੀ ਹੋਰ ਨੂੰ ਵੋਟ ਨਾ ਕੀਤੀ ਜਾਵੇ।
ਹੁਣ ਅਗਲੀ ਰਣਨੀਤੀ ਕੀ ਹੋਵੇਗੀ ਤੁਹਾਡੀ?
17 ਤਰੀਕ ਤੋਂ ਬਾਅਦ ਹਲਕੇ ਦੇ ਵਿੱਚ ਹਲਕੇ ਦੇ ਜ਼ੋਨ ਬਣੇ ਹੋਏ ਨੇ ਸਾਡੀ ਟੀਮ ਵੱਲੋਂ, ਵੱਖ-ਵੱਖ ਜ਼ੋਨਾਂ ਦੇ ਵਿੱਚ ਮੀਟਿੰਗਾਂ ਕਰਾਂਗੇ ਤੇ ਵੱਖ-ਵੱਖ ਹਲਕੇ ਦੀ ਸਿਰਮੌਰ ਤੇ ਸੀਨੀਅਰ ਜਥੇਬੰਦੀ ਜਿਹੜੀ ਸਾਡੀ ਟੀਮ ਸਰਦਾਰ ਮੋਹਨ ਸਿੰਘ ਜੀ ਨਿਬਰਵਿੰਡ ਜੀ ਦੀ ਅਗਵਾਈ ਦੇ ਵਿੱਚ ਸੀਨੀਅਰ ਲੀਡਰਸ਼ਿਪ ਨੂੰ ਜਾ ਕੇ ਮਿਲੇਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਲਕਾ ਮਜੀਠਾ ਦੀ ਕਾਂਗਰਸ ਟੀਮ ਵਧੀਆ ਰੋਡ ਮੈਪ ਤਿਆਰ ਕਰਕੇ 2027 ਦੇ ਇਲੈਕਸ਼ਨ ਦਾ ਆਗਾਜ਼ ਕਰਦੇ।
ਤੁਸੀਂ 2027 ਦੀ ਗੱਲ ਕੀਤੀ ਆ, ਅਗਰ ਤੁਸੀਂ ਇਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜਦੇ ਤਾਂ ਕੀ 2027 ਦੇ ਵਿੱਚ ਤੁਸੀਂ ਇਸ ਵਾਰ ਜਿੱਤ ਜਾਂਦੇ ਤੇ ਕੀ ਲੱਗਦਾ ਨਹੀਂ ਕਿ ਤੁਹਾਡਾ ਜਿਹੜਾ ਮਨੋਬਲ ਹੋਰ ਵੱਧ ਜਾਣਾ ਸੀਗਾ 2027 ਵਾਸਤੇ?
ਵੀਰੋ, ਦੁੱਖ ਤੇ ਇਸੇ ਗੱਲ ਦਾ, ਅੱਜ ਦੁੱਖ ਕਿਉਂ ਜ਼ਾਹਰ ਕਰ ਰਹੇ? ਇਸੇ ਗੱਲ ਕਰਕੇ ਕਿ ਚਾਰ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਹਲਕੇ ਦੇ ਹਰ ਪਿੰਡ ਵਿੱਚ ਕਾਂਗਰਸ ਪਾਰਟੀ ਵੱਲੋਂ ਬੂਥ ਲਾਇਆ ਜਾਣਾ ਸੀ, ਬੂਥ ਲੈਵਲ ਤੇ ਵਰਕਰ ਨੇ ਐਕਟਿਵ ਹੋਣਾ ਸੀ ਤੇ ਉਹ ਜਥੇਬੰਦੀ ਨੂੰ, ਕਾਂਗਰਸ ਪਾਰਟੀ ਨੂੰ ਆਉਣ ਵਾਲੇ 2027 ਦੇ ਐਮਐਲਏ ਇਲੈਕਸ਼ਨ ਵਿੱਚ ਬਹੁਤ ਫਾਇਦਾ ਹੋਣਾ ਸੀ।